ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਪਿੰਡ ਬਾਈ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਸਹਿਣਾ ਤੇ ਪੱਖੋ ਕੈਂਚੀਆਂ ਰਹਿ ਜਾਂਦਾ। ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਵੀ ਉਹ ਰੋਡ ਦੇ ਉੱਪਰ ਬਾਈ ਦਾ ਪਿੰਡ ਆ। ਆਓ ਪੁੱਛ ਲੈਨੇ ਆ ਮਾਤਾ ਤੋਂ ਡਿਟੇਲ। ਅੱਜ ਬੇਬੇ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ? ਵਧੀਆ?
ਹਾਂ, ਠੀਕ ਠਾਕ ਪੁੱਤ।
ਚਲੋ ਵਧੀਆ। ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਮਨਪ੍ਰੀਤ ਸਿੰਘ।
ਠੀਕ ਹੈ ਜੀ, ਮੋਬਾਈਲ ਨੰਬਰ?
75891 88352।
ਠੀਕ ਹੈ ਮਾਤਾ। ਮਾਤਾ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜੇ ਸੂਏ ਸੂਈ ਪੁੱਤ।
ਕਦੋਂ ਸੂਈ?
ਇਹ ਰਾਤ ਹੀ ਸੂਈ ਹੈ।
ਰਾਤ ਸੂਈ ਹੈ। ਜੇਰ ਪੈ ਗਈ?
ਜੇਰ ਹੋ ਗਿਆ।
ਬੱਚਾ ਕੀ ਦਿੱਤਾ?
ਵੱਛੀ।
ਵੱਛੀ ਬੜੀ ਚੰਗੀ ਦਿੱਤੀ ਹੈ ਨਾ?
ਬਹੁਤ ਸੋਹਣੀ ਵੱਛੀ ਹੈ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਬੌਲਾ ਕੱਢਿਆ ਫਿਰ ਮਾਤਾ ਨੇ?
ਬੌਲਾ ਇਹਦਾ ਕੱਢਤਾ 4 ਕਿਲੋ ਬੇਟੇ।
4 ਕਿਲੋ। ਠੀਕ ਹੈ, ਸੁੱਧੇ ਵੱਛੀ।
ਹਾਂ।
ਠੀਕ ਹੈ, ਕਿੰਨਾ ਕੁ ਦੇ ਦੂ ਐਸਟੀਮੇਟ ਇਹ?
ਦੁੱਧ ਮੇਰੇ ਹਿਸਾਬ ਨਾਲ ਇਹ ਅੱਗੇ ਦੱਸਿਆ ਆਪਾਂ ਨੂੰ 15 ਲੀਟਰ, 17 18 ਦੀ ਉਮੀਦ ਆ।
ਖੋਲਿਓ, ਤੋਰਿਓ। ਕੱਦ ਵਿੱਡ ਚੰਗਾ, ਅਡਰ ਚੰਗਾ ਬਈ, ਚੰਗੀ ਆ ਵਹਿੜ, ਸੁਨੱਖੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਥਣ ਲੇਵਾ ਬੜਾ ਕਮਾਲ ਦਾ ਬਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਲੈ ਬਈ, ਕਿਆ ਬਾਤ ਆ। ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ ਮਾਤਾ?
ਹਾਂ, ਬਹੁਤ ਵਧੀਆ। ਚੋਣ ਚੂਣ ਕੋਈ ਆਇਆ ਜੰਮੀ ਗੱਲ ਕਰੇ, ਵੱਛੀ ਦਾ ਕਰਕੇ ਥੋੜਾ ਜਿਹਾ ਭੱਜਦੀ ਆ ਭਾਈ।
ਠੀਕ ਆ, ਥੋੜਾ ਜਿਹਾ ਵੱਛੀ ਦਾ ਕਰਕੇ ਭੱਜਦੀ ਆ ਬਈ। ਹਾਂ, ਚੰਗੀ ਆ ਵਹਿੜ ਵੈਸੇ, ਸੂਈ ਸਵਾਈ ਆ, ਸੁਨੱਖੀ ਆ। ਵੱਡੀ ਗੱਲ ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਤੋਰਾ ਤਾਰਾ ਚੈੱਕ ਕਰ ਲਓ, ਅਡਰ ਕਮਾਲ ਦਾ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਗਈਆਂ। ਬਰੀਡ ਵਾਈਜ਼ ਚੰਗੀ ਆ, ਤੋਂ ਫੈਂਟ ਚੰਗੀ ਆਉਣੀ ਆ, ਦੁੱਧ ਚੰਗਾ ਗਾੜ੍ਹਾ ਦੇਊਗੀ ਬਾਈ। ਤੇ ਘਰੇ ਜਿਵੇਂ ਦੁੱਧ ਪੀਣਾ ਚੰਗਾ ਹੁੰਦਾ ਗਾ। ਮੁੱਲ ਕੀ ਆ ਮਾਤਾ, ਜਾਇਜ਼ ਆ ਫਿਰ ਇਹਦਾ?
58,000 ਪੁੱਤ।
58,000 ਰੁਪਇਆ, ਮਾਣ ਤਾਣ ਹੋ ਜੂ?
ਹਾਂ, ਦੇਵਾਂਗੇ 55 ਵਿੱਚ।
ਠੀਕ ਆ, 58,000 ਰੁਪਇਆ ਮੁੱਲ ਆ, 55,000 ਦੀ ਮਾਤਾ ਕਹਿੰਦੀ ਵਹਿੜ ਦੇ ਦਿਆਂਗੇ। ਵਹਿੜ ਚੰਗੀ ਆ ਖੈਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੂਈ ਵੀ ਮਾਤਾ ਕਹਿੰਦੀ ਨੰਬਰ 1। ਕਿਆ ਬਾਤ ਆ, ਨਾੜਾਂ ਦੇਖੋ ਬਈ ਲੇਵੇ ਤੇ, ਲੇਵਾ ਬਹੁਤ ਸੋਹਣਾ ਤਿਆਰ ਕਰਿਆ।
ਹਾਂ, ਬਹੁਤ ਵਧੀਆ।
ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਤਾਂ ਕਨੈਕਟ ਕਰ ਲਿਓ ਜੀ। ਧੰਨਵਾਦ।
ਧਾਰਾਂ ਮਾਰ ਕੇ ਵੀ ਦਿਖਾ।
ਹਾਂ, ਧਾਰਾਂ ਮਾਰ ਦੋ, ਕੋਈ ਨਹੀਂ ਮਾਤਾ, ਧਾਰਾਂ ਮਾਰ ਕੇ ਦਿਖਾ ਦੇ। ਲੈ ਬਈ, ਚਵਾਈ ਦੇਖੋ, ਠੰਡੀ ਬਹੁਤ ਆ ਨਾ ਮਾਤਾ?
ਜਮਾਂ ਠੰਡੀ ਸੀਲ ਹੈ।
ਲੈ ਬਈ, ਨਾਲੇ ਮਾਤਾ ਨੇ ਕਦੇ ਚਵਾਈ ਕਰੀ ਨਹੀਂ ਹੈ ਨਾ ਮਾਤਾ?
ਹਾਂ, ਪੀੜ੍ਹੀ ਪੂੜੀ ਤੇ ਬੈਠ ਕੇ ਤਾਂ ਚੋ ਲੈਂਦੀ ਆ ਪੁੱਤ, ਗੋਡੇ ਪਵਾਏ ਵੇ ਨੇ।
ਅੱਛਾ, ਅੱਛਾ, ਅੱਛਾ। ਲੈ ਬਈ, ਕਿਆ ਬਾਤ ਆ, ਚਵਾਈ ਦੇਖੋ, ਨੰਬਰ 1 ਹੈਗੀ। ਬਾਕੀ ਠੰਡੀ ਸੀਲ ਆ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਕਿਉਂ ਨਾਲ ਹੀ ਤਿਆਰ ਹੋ ਜੂ ਬਈ। ਧੰਨਵਾਦ ਵੀਰੇ।